Punjab ਦੇ ਮੁੱਖ ਮੰਤਰੀ Bhagwant Mann ਨੇ ਕਿਸਾਨ ਧਿਰਾਂ ਦੇ ਨਾਲ ਮੀਟਿੰਗ ਕੀਤੀ ਹੈ। ਇਸ ਦੌਰਾਨ ਕਿਸਾਨ ਜਥੇਬੰਦੀਆਂ ਨੇ ਆਪਣੀਆਂ ਵੱਖ-ਵੱਖ ਮੰਗਾਂ ਸਰਕਾਰ ਅੱਗੇ ਰੱਖੀਆਂ। ਬੈਠਕ ਬਾਅਦ ਕਿਸਾਨਾਂ ਨੇ ਸਰਕਾਰ ਅੱਗੇ ਰੱਖੀਆਂ ਗਈਆਂ ਮੰਗਾਂ ਅਤੇ ਉਹਨਾਂ ਨੂੰ ਲੈ ਕੇ ਸਰਕਾਰ ਦੇ ਰੁਖ ਬਾਰੇ ਦੱਸਿਆ।
ਜਿਹੜੀ ਅੱਜ ਸਾਡੀ ਸੀਐਮ ਸਾਹਿਬ ਨਾਲ ਮੀਟਿੰਗ ਹੋਈ ਆ, ਉਹਦੇ 'ਚ ਕਾਫੀ ਮੰਗਾਂ ਤੇ ਜਿਹੜੀ ਸਾਡੀ ਸਹਿਮਤੀ ਹੋਈ ਆ, ਉਹ ਮੈਂ ਤੁਹਾਨੂੰ ਕੱਲੀਆਂ ਕੱਲੀਆਂ ਮੰਗਾਂ ਪੜ੍ਹ ਕੇ ਦੱਸਾਂਗਾ। ਖੇਤੀਬਾੜੀ ਨਾਲ ਸੰਬੰਧਿਤ ਮਸਲਿਆਂ ਲਈ ਮਾਨਯੋਗ ਮੁੱਖ ਮੰਤਰੀ Punjab ਜੀ ਨੇ ਮਾਨਯੋਗ ਖੇਤੀ ਮੰਤਰੀ ਜੀ ਦੀ ਪ੍ਰਧਾਨਗੀ ਹੇਠ ਸ਼੍ਰੀ ਸੰਯਮ ਅਗਰਵਾਲ, ਵਿਸ਼ੇਸ਼ ਸਕੱਤਰ ਖੇਤੀਬਾੜੀ ਜੀ ਸਮੇਤ ਸਰਕਾਰ ਦੇ ਚਾਰ ਨੁਮਾਇੰਦੇ ਸਮੇਤ Samyukt Kisan Morcha ਵੱਲੋਂ ਸੁਝਾਏ ਗਏ ਮੈਂਬਰਾਂ ਦੀ ਇੱਕ ਸਬ ਕਮੇਟੀ ਬਣਾਉਣ ਦਾ ਫੈਸਲਾ ਕੀਤਾ ਗਿਆ। ਇਹ ਕਮੇਟੀ ਕਿਸਾਨ ਜਥੇਬੰਦੀਆਂ ਨਾਲ ਮਿਲ ਕੇ ਕਿਸਾਨਾਂ ਨਾਲ ਸੰਬੰਧਿਤ ਮਸਲਿਆਂ ਤੇ ਵਿਚਾਰ ਕਰੇਗੀ। ਕਿਸਾਨ ਅੰਦੋਲਨ ਦੌਰਾਨ ਸ਼ਹੀਦ ਹੋਏ ਕਿਸਾਨਾਂ ਦੇ ਵਾਰਸਾਂ ਨੂੰ ਜੋ ਸਰਕਾਰੀ ਨੌਕਰੀਆਂ ਅਤੇ ਮੁਆਵਜ਼ਾ ਦੇਣ ਤੋਂ ਰਹਿ ਗਿਆ ਹੈ, ਉਸ ਸੰਬੰਧੀ ਸ਼੍ਰੀ ਸੰਯਮ ਅਗਰਵਾਲ ਜੀ ਨੂੰ ਨੋਡਲ ਅਫਸਰ ਬਣਾਇਆ ਗਿਆ ਹੈ। ਮਾਨਯੋਗ ਮੁੱਖ ਮੰਤਰੀ ਜੀ ਵੱਲੋਂ 31 ਮਾਰਚ 2024 ਤੱਕ ਬਕਾਇਆ ਰਹਿੰਦੇ ਕੇਸ ਦਾ ਨਿਪਟਾਰਾ ਕਰਨ ਦੀ ਹਦਾਇਤ ਕੀਤੀ ਗਈ ਹੈ। ਦੂਜਾ, ਸਹਿਕਾਰੀ ਅਦਾਰਿਆਂ ਵਿੱਚ ਕਰਜ਼ੇ ਨਾਲ ਸੰਬੰਧਿਤ ਵਨ ਟਾਈਮ ਸੈਟਲਮੈਂਟ ਸਕੀਮ ਸੰਬੰਧੀ ਸਰਕਾਰ ਵੱਲੋਂ ਸਿਧਾਂਤਕ ਤੌਰ ਤੇ ਸਹਿਮਤੀ ਪ੍ਰਗਟ ਕੀਤੀ ਗਈ ਹੈ ਅਤੇ ਇਸ ਸੰਬੰਧੀ ਨਬਾਰਡ ਬੈਂਕ ਨਾਲ ਮਸਲਾ ਵਿਚਾਰ ਕੇ ਨੀਤੀ ਬਣਾਈ ਜਾਵੇਗੀ। ਤੀਜਾ, ਜ਼ਮੀਨਾਂ ਦੀ ਤਕਸੀਮ ਸੰਬੰਧੀ ਮਾਨਯੋਗ ਮੁੱਖ ਮੰਤਰੀ ਜੀ ਨੇ ਫੈਸਲਾ ਕੀਤਾ ਕਿ ਪਿੰਡਾਂ ਵਿੱਚ 1 ਜਨਵਰੀ 2024 ਤੋਂ 13 ਅਪ੍ਰੈਲ 2024 ਤੱਕ ਕੈਂਪ ਲਗਾ ਕੇ ਵਿਵਾਦ ਰਹਿਤ ਜ਼ਮੀਨਾਂ ਦੀ ਤਕਸੀਮ ਕੀਤੀ ਜਾਵੇਗੀ। ਸਰਹੰਦ ਫੀਡਰ ਨਹਿਰ ਤੇ ਲੱਗੀਆਂ ਮੋਟਰਾਂ, ਜਿਹੜੀਆਂ ਸਾਨੂੰ ਅਸੀਂ ਖੇਤਾਂ ਲਈ ਪਾਣੀ ਲੈਂਦੇ ਹਾਂ, 1 ਜਨਵਰੀ 2023 ਤੋਂ ਉਹਨਾਂ ਦੇ ਸਾਰੇ ਜਿਹੜੇ ਆ ਬਿਜਲੀ ਦੇ ਕੋਈ ਉਹਨਾਂ ਤੇ ਬਿੱਲ ਨਹੀਂ ਲੱਗੂਗਾ, ਉਹ ਮਾਫ ਕੀਤੇ ਜਾਣਗੇ। ਅਵਾਰਾ ਪਸ਼ੂਆਂ ਤੇ ਅਵਾਰਾ ਕੁੱਤਿਆਂ ਦਾ ਸਰਕਾਰ 31 ਮਾਰਚ 2024 ਤੱਕ ਕੋਈ ਨਾ ਕੋਈ ਹੱਲ ਕੱਢਣ ਦਾ ਭਰੋਸਾ ਦਿੱਤਾ ਗਿਆ ਅਤੇ ਪਾਲਤੂ ਪਸ਼ੂ ਅਤੇ ਖੁੱਲ੍ਹੇ ਛੱਡਣ ਤੇ ਸਖਤ ਕਾਰਵਾਈ ਕੀਤੀ ਜਾਊਗੀ। ਜਿਹੜੇ ਪਾਲਤੂ ਪਸ਼ੂ ਤੁਰੇ ਫਿਰਦੇ ਆ ਤੇ ਕੁੱਤੇ, ਉਹਨਾਂ ਤੇ ਸਖਤ ਕਾਰਵਾਈ, ਉਹ ਖੁੱਲ੍ਹੇ ਨਹੀਂ ਛੱਡਣ ਦਿੱਤੇ ਜਾਣਗੇ। ਜੰਗਲੀ ਜਾਨਵਰਾਂ ਵੱਲੋਂ ਕੀਤੇ ਜਾਂਦੇ ਫਸਲਾਂ ਦੇ ਨੁਕਸਾਨ ਨੂੰ ਰੋਕਣ ਲਈ ਪਿੰਡਾਂ ਦੇ ਕਲਸਟਰ ਬਣਾ ਕੇ 12 ਬੋਰ ਦੀ ਜਿਹੜੀ ਬੰਦੂਕ ਆ, ਉਹਨੂੰ ਮਨਜ਼ੂਰੀ ਆ, ਉਹਦੇ ਤੇ ਉਹਨਾਂ ਸ਼ਿਕਾਰ ਕਰ ਸਕਦੇ ਆ ਤੇ ਉਹਦੀ ਜਿਹੜੀ ਪ੍ਰਣਾਲੀ ਆ ਸ਼ਿਕਾਰ ਕਰਨ ਦੀ, ਉਹ ਵੀ ਸਰਲ ਜਿਹੜੀ ਆ ਕੀਤੀ ਜਾਵੇਗੀ। Punjab ਵਿੱਚ ਜਿਹੜੇ ਬਿਜਲੀ ਦੇ ਪ੍ਰੀਪੇਡ ਮੀਟਰ ਨਹੀਂ ਲਗਾਏ ਜਾਣਗੇ। ਕਿਸਾਨਾਂ ਨੂੰ ਨੈਨੋ ਪੈਕਿੰਗ ਅਤੇ ਹੋਰ ਉਤਪਾਦ ਜਬਰੀ ਦੇਣ ਤੇ ਤੁਰੰਤ ਲਗਾਉਣ ਦਾ ਫੈਸਲਾ ਕੀਤਾ ਗਿਆ ਹੈ ਅਤੇ ਡਾਇਰੈਕਟਰ ਖੇਤੀਬਾੜੀ ਨੂੰ ਨਕਲੀ ਦਵਾਈਆਂ ਅਤੇ ਬੀਜ ਅਤੇ ਖਾਦਾਂ ਦੀ ਮਾਰਕੀਟਿੰਗ ਨੂੰ ਸਖਤੀ ਨਾਲ ਰੋਕਣ ਦੀ ਹਦਾਇਤ ਕੀਤੀ ਗਈ ਹੈ।
ਹੜ੍ਹਾਂ ਨਾਲ ਗੰਨੇ ਦੀ ਫਸਲ ਜਾਂ ਹੋਰ ਫਸਲਾਂ ਦੇ ਨੁਕਸਾਨ ਲਈ ਗਿਰਦਾਵਰੀ ਕਰਨ ਲਈ ਪੱਤਰ ਜਾਰੀ ਕਰ ਦਿੱਤਾ ਗਿਆ ਹੈ। ਜਿਹੜੇ ਕਿਸਾਨਾਂ ਨੂੰ ਹੜ੍ਹੇ ਅਤੇ ਗੜੇਮਾਰੀ ਨਾਲ ਹੋਏ ਨੁਕਸਾਨ ਦਾ ਮੁਆਵਜ਼ਾ ਦੇਣੋਂ ਰਹਿ ਗਿਆ, ਉਹ 31 ਮਾਰਚ 2023 ਤੱਕ ਜਾਰੀ ਕਰ ਦਿੱਤਾ ਜਾਵੇਗਾ। ਮੁੱਖ ਮੰਤਰੀ Punjab ਜੀ ਨੇ ਵੀ ਭਰੋਸਾ ਦਿੱਤਾ, ਰਾਜ ਦੇ ਪਾਣੀਆਂ ਦੇ ਹੱਕ ਲਈ ਸਰਕਾਰ ਦ੍ਰਿੜਤਾ ਨਾਲ ਕੇਂਦਰ ਨਾਲ ਲੜਾਈ ਲੜੇਗੀ। Samyukt Kisan Morcha ਵੱਲੋਂ ਵੀ ਪਾਣੀਆਂ ਦੇ ਮਸਲੇ ਲਈ ਸਰਕਾਰ ਦਾ ਸਾਥ ਦੇਣ ਦਾ ਭਰੋਸਾ ਦਵਾਇਆ ਗਿਆ ਹੈ। ਸਹਿਕਾਰੀ ਸਭਾਵਾਂ ਵਿੱਚ ਨਵੇਂ ਖਾਤੇ ਖੋਲ੍ਹਣ ਤੇ ਲਗਾਈ ਪਾਬੰਦੀ 1 ਜਨਵਰੀ ਤੋਂ ਹਟਾ ਲਈ ਜਾਵੇਗੀ। ਆਬਾਦਕਾਰਾਂ ਤੇ ਗੰਨਾ ਕਾਸ਼ਤਕਾਰਾਂ ਦੇ ਮਸਲਿਆਂ ਤੇ ਸਰਕਾਰ ਵੱਲੋਂ ਇੱਕ ਸਬ ਕਮੇਟੀ ਬਣਾਉਣ ਦਾ ਫੈਸਲਾ ਕੀਤਾ ਗਿਆ ਹੈ। ਜ਼ਮੀਨਾਂ ਦੇ ਮਾਹਿਰ ਵਿਅਕਤੀਆਂ ਤੋਂ ਸਰਕਾਰ ਸਲਾਹ ਲੈ ਕੇ ਇਸ ਮਸਲੇ ਦੀ ਅਗਲੇਰੀ ਕਾਰਵਾਈ ਕਰੇਗੀ। ਇਹ ਮੀਟਿੰਗਾਂ ਦੇ ਵਿੱਚ ਅੱਜ ਸਾਡੇ ਨਾਲ ਫਾਈਨਲ ਕੀਤਾ ਗਿਆ। ਇਸ ਤੋਂ ਬਾਅਦ ਅਗਲੀ ਜਿਹੜੀ ਸਬ ਕਮੇਟੀ ਦੀ ਸਾਡੀ ਮੀਟਿੰਗ ਆ, ਆਉਣ ਵਾਲੇ ਥੋੜੇ ਦਿਨਾਂ ਦੇ ਵਿੱਚ ਹੋਵੇਗੀ। ਉਸ ਤੋਂ ਜਿਹੜੀ ਅਗਲੀਆਂ ਮੀਟਿੰਗਾਂ ਨੇ, ਜਿਹੜੀ ਪੂਰੀ ਫੁੱਲ ਮੀਟਿੰਗ ਹਰੇਕ 2 ਮਹੀਨੇ ਬਾਅਦ ਕਿਸਾਨਾਂ ਨਾਲ ਉਹਨਾਂ ਨੇ ਭਰੋਸਾ ਦਿਵਾਇਆ ਕਿ ਅਸੀਂ ਤੁਹਾਡੇ ਨਾਲ ਇਹ ਫੁੱਲ ਮੀਟਿੰਗ ਕਰਕੇ ਤੁਹਾਡੇ ਮਸਲੇ ਹੱਲ ਕਰਿਆ ਕਰਾਂਗੇ।
ਪਹਿਲੀ ਤਾਂ ਗੱਲ ਉਹਨਾਂ ਨੇ ਇਹ ਮੰਨੀ ਹੈ ਵੀ ਜਿਹੜੇ ਦਿੱਲੀ ਮੋਰਚੇ ਦੇ ਕਿਸਾਨ ਸ਼ਹੀਦ ਹੋਏ ਸੀ, ਲਗਭਗ 270 ਕਿਸਾਨ ਉਹ ਨੇ ਜਿਨ੍ਹਾਂ ਨੂੰ ਕੋਈ ਨੌਕਰੀ ਨਹੀਂ ਮਿਲੀ, 135 ਕਿਸਾਨ ਉਹ ਨੇ ਜਿਨ੍ਹਾਂ ਨੂੰ 5 ਲੱਖ ਮੁਆਵਜ਼ਾ ਵੀ ਨਹੀਂ ਮਿਲਿਆ। ਉਹਨਾਂ ਨੂੰ ਮੁਆਵਜ਼ਾ ਵੀ ਦਿੱਤਾ ਜਾਊਗਾ ਤੇ ਉਹਨਾਂ ਨੂੰ ਨੌਕਰੀ ਵਾਲੇ ਜਿਹੜੇ 270 ਬਾਕੀ ਨੇ ਉਹਨਾਂ ਨੂੰ ਨੌਕਰੀ ਵੀ ਦਿੱਤੀ ਜਾਊਗੀ। ਉਹਨਾਂ ਨੇ ਗੱਲ ਹਾਂ ਇਹ ਕਹਿਤੀ ਹੈ ਪਹਿਲੀ ਗੱਲ ਤਾਂ 31 ਮਾਰਚ ਤੱਕ।
ਮਾਰਚ ਤੱਕ, 31 ਮਾਰਚ ਤੱਕ, 31 ਮਾਰਚ ਤੱਕ,
ਤੇ ਦੂਜੀ ਇਹ ਸ਼ਹੀਦਾਂ ਦੇ ਮਾਮਲੇ ਦੀ ਗੱਲ ਕੀਤੀ ਹੈ ਉਹਨਾਂ ਨੇ, 31 ਮਾਰਚ ਤੱਕ ਇਹ ਮੁਕੰਮਲ ਹੋ ਜੂਗੀ।
ਉਹਨੂੰ ਚੋਣ ਜਾਬਤਾ ਲੱਗ ਜੂ।
ਤੇ ਸ਼ਹੀਦਾਂ ਦੀ ਯਾਦਗਾਰ ਵਾਸਤੇ ਕੋਈ ਜ਼ਮੀਨ ਜਮੂਨ ਦੀ ਗੱਲ ਸੀਗੀ, ਉਹ ਕਹਿੰਦੇ ਕਿਸੇ ਹਾਈਵੇ ਤੇ ਦੇਖਾਂਗੇ, ਕੋਈ ਜੇ ਹਾਈਵੇ ਤੁਸੀਂ ਬਣਨ ਦਿਓਗੇ, ਭਾਰਤਮਾਲਾ ਪ੍ਰੋਜੈਕਟ ਦੀ ਕੋਈ ਵੱਡੀ ਸੜਕ ਦੇਖਾਂਗੇ, ਉੱਥੇ ਜ਼ਮੀਨ ਦੇਖਾਂਗੇ ਤੇ ਫਿਰ ਯਾਦਗਾਰ ਬਣਾਵਾਂਗੇ, ਫਿਰ ਕਿਤੇ ਗੱਲਬਾਤ ਗਾਂਹ ਤੁਰੂਗੀ, ਉਹ ਉੱਧਰ ਨੂੰ ਚੱਲੀ ਹੈ ਗੱਲ। ਤੇ ਦੂਜੀ ਕੋਆਪਰੇਟ ਬੈਂਕਾਂ ਦੇ ਵਿੱਚ ਵਨ ਟਾਈਮ ਸੈਟਲਮੈਂਟ ਦੀ ਗੱਲ ਕਰਜ਼ੇ ਦੀ ਕੀਤੀ ਸੀ ਵੀ ਵਨ ਟਾਈਮ ਸੈਟਲਮੈਂਟ ਹੋਣਾ ਚਾਹੀਦਾ, ਕਿਉਂਕਿ ਜਿਹੜੀਆਂ ਲੈਂਡ ਮਾਰਗੇਜ ਬੈਂਕ ਹੈ, ਨਬਾਰਡ ਬੈਂਕ, ਉਹ NABARD bank one time settlement ਨਹੀਂ ਕਰ ਰਿਹਾ। ਬਾਕੀ ਜਿਹੜੀਆਂ ਕਮਰਸ਼ੀਅਲ ਬੈਂਕਾਂ ਨੇ ਉਹ ਵਨ ਟਾਈਮ ਸੈਟਲਮੈਂਟ ਕਰਕੇ ਕਿਸਾਨਾਂ ਦੇ ਕਰਜ਼ੇ ਦਾ ਨਿਬੇੜਾ ਕਰ ਰਹੀਆਂ ਨੇ। ਇਸ ਕਰਕੇ ਨਬਾਰਡ ਬੈਂਕ ਨੂੰ ਹਦਾਇਤ ਕੀਤੀ ਜਾਵੇ ਵਨ ਟਾਈਮ ਸੈਟਲਮੈਂਟ ਕਰਕੇ ਉਹ ਕਰਜ਼ੇ ਦੇ ਨਿਬੇੜੇ ਕਰੇ। ਇਹ ਤੇ ਉਹਨਾਂ ਨੇ ਕਿਹਾ ਵੀ ਅਸੀਂ ਇਹਦੇ ਚਿੱਠੀ ਚੁੱਠੀ ਲਿਖਾਂਗੇ। ਅਗਲੀ ਗੱਲ ਜਿਹੜੀ ਸੀਗੀ, ਜ਼ਮੀਨਾਂ ਦੀ ਤਕਸੀਮ ਦੇ ਵੱਡੇ ਰੌਲੇ ਪੈਂਦੇ ਆ। ਉਹਨਾਂ ਦੇ ਮਤਲਬ ਮੁੱਖ ਮੰਤਰੀ ਨੇ ਇਹ ਗੱਲ ਰੱਖੀ ਆ ਵੀ ਜਿਹੜੀ ਜ਼ਮੀਨਾਂ ਦੀ ਤਕਸੀਮ ਆ ਉਹ ਅਸੀਂ ਉਹਨਾਂ ਨੂੰ ਚਿੱਠੀ ਲਿਖਾਂਗੇ, ਡੀਸੀਆਂ ਨੂੰ ਚਿੱਠੀ ਲਿਖਾਂਗੇ ਤੇ ਪਿੰਡਾਂ ਦੇ ਵਿੱਚ ਜਿਹੜਾ ਮਹਿਕਮਾ ਉਹ ਜਾ ਕੇ ਪਿੰਡਾਂ ਦੇ ਵਿੱਚ ਹੋ ਕੇ ਮਾਰੂਗਾ ਵੀ ਅੱਜ ਭਾਈ ਫਲਾਣਾ ਪਿੰਡ ਦੇ ਵਿੱਚ ਅਸੀਂ ਜ਼ਮੀਨਾਂ ਦੇ ਤਕਸੀਮ ਭਰਾਵਾਂ ਦੀ ਵੰਡ ਕੀਤੀ, ਸਹਿਮਤੀ ਆ। ਜਿਹੜੇ ਕੋਰਟਾਂ ਦੇ ਕੇਸ ਚੱਲਦੇ ਆ ਉਹ ਵੱਖਰੀ ਗੱਲ ਆ, ਜਿਨ੍ਹਾਂ ਦੇ ਸਹਿਮਤੀ ਆ ਉਹਨਾਂ ਦੇ ਸਹਿਮਤੀ ਕਰਕੇ ਉਹ ਬੰਦੇ ਇੱਕ ਦੂਜੇ ਤੇ ਉਹ ਦਸਤਖਤ ਕਰਕੇ ਅੰਗੂਠੇ ਲਾ ਦੇਣਗੇ, ਉਹਨਾਂ ਦੀ ਤਕਸੀਮਾਂ ਹੋ ਜਾਣਗੀਆਂ। ਇਹ ਕੰਮ ਅਸੀਂ ਫੌਰੀ ਨਿਬੇੜਾਂਗੇ, ਸਰਕਾਰ ਨੇ ਆਪਣੀ ਜ਼ਿੰਮੇਵਾਰੀ ਦੇ ਤਹਿਤ ਇਹ ਗੱਲ ਕੀਤੀ ਹੈ।
ਤੇ ਇੱਕ ਜੰਗਲੀ ਜ਼ਮੀਨਾਂ ਦੇ ਵਿੱਚ ਜਿਹੜਾ ਇੱਕ ਅਵਾਰਾ ਪਸ਼ੂਆਂ ਵਾਲੀ ਆਈ ਸੀ ਤੇ ਨਾਲ ਜੰਗਲੀ ਜ਼ਮੀਨਾਂ ਦੇ ਵਿੱਚ ਸੂਰ ਵਗੈਰਾ ਜਿਹੜੇ ਨੁਕਸਾਨ ਕਰਦੇ ਨੇ, ਉਹ ਗੱਲ ਆਈ। ਅਵਾਰਾ ਪਸ਼ੂਆਂ ਦੀ ਉਹਨਾਂ ਨੇ ਕਹੀ ਆ ਵੀ ਬੀੜਾਂ ਦੇ ਵਿੱਚ ਜਿਹੜੇ ਵੱਡੇ ਵੱਡੇ ਬੀੜ ਆ, ਜਿਵੇਂ ਪਟਿਆਲੇ ਵਾਲਾ ਬੀੜ ਹੈ ਤੇ ਸੰਗਰੂਰ ਦੇ ਵਿੱਚ ਇੱਕ ਹੈਗਾ ਸੋਹੀਆਂ ਵਾਲਾ ਬੀੜ ਹੈ, ਜਿਹਨੇ ਬੜਬਰ ਵਾਲਾ ਬੀੜ ਹੈ, ਉਹਨਾਂ ਬੀੜਾਂ ਦੇ ਵਿੱਚ ਉਹਨਾਂ ਦੀ ਚਰਗਾਹ ਬਣਾ ਕੇ ਉਹਨਾਂ ਦਾ ਸਾਂਭ ਸੰਭਾਲ ਦਾ ਪ੍ਰਬੰਧ ਕਰਕੇ ਪਸ਼ੂਆਂ ਨੂੰ ਉੱਥੇ ਡੱਕਣ ਦੀ, ਉਹਦੇ ਪ੍ਰਬੰਧ ਕਰਨ ਦੀ ਕੀਤੀ ਹੈ। ਤੇ ਜਿਹੜੇ ਸੂਰ ਨੇ, ਸੂਰ ਯਾਨੀ ਉੱਥੇ ਨੁਕਸਾਨ ਕਰਦੇ ਨੇ, ਇਹ ਬਾਰਡਰ ਏਰੀਏ ਦੇ ਵਿੱਚ ਸੂਰ ਨੁਕਸਾਨ ਕਰਦੇ ਨੇ ਫਸਲਾਂ ਦਾ, ਉਹਨਾਂ ਤੇ ਇਹਨਾਂ ਦੇ ਵਾਸਤੇ ਕਿਹਾ ਸੀ ਸਰਕਾਰ ਵੀ ਇਹ ਸਰਕਾਰ ਕਿਸਾਨ ਹੀ ਉਹਦਾ ਸ਼ਿਕਾਰ ਕਰ ਸਕਦੇ ਨੇ, ਸ਼ਿਕਾਰ ਕਰਨਾ। ਉਹਦੇ 335 15 ਬੋਰ ਦੇ ਉਹਦੇ ਲਾਇਸੈਂਸ ਦਿੱਤੇ ਸੀ। ਉਹ ਕਹਿੰਦੇ ਵੀ 15 ਬੋਰ ਦੀ ਲਾਇਸੈਂਸ ਦੀ ਜਿਹੜੀ ਬੰਦੂਕ ਹੈ ਉਹ ਕਾਰਗਰ ਨਹੀਂ, 12 ਬੋਰ ਦੇ ਲਾਇਸੈਂਸ ਹੋਣੇ ਚਾਹੀਦੇ ਨੇ। ਉਹ ਕਿਹਾ ਉਹਨਾਂ ਨੇ ਮਿਲਣਗੇ ਤੇ ਤੁਸੀਂ ਕਿਸਾਨ ਸ਼ਿਕਾਰ ਕਰ ਸਕਦਾ, ਆਪਦੇ ਖੇਤ ਦੇ ਵਿੱਚ ਵੀ ਸ਼ਿਕਾਰ ਕਰ ਸਕਦਾ, ਦੂਜੇ ਖੇਤ ਤੇ ਵੀ ਉਹਨੂੰ ਪਾਬੰਦੀ ਹੈ, ਇਹ ਨਹੀਂ ਰੋਕੀ ਜਾਊਗੀ। ਇਹ ਇਹਨਾਂ ਦਾ ਹੋ ਗਿਆ। ਤੇ ਅਗਲੀ ਉਹਨਾਂ ਨੇ ਕੀਤੀ ਹੈ ਵੀ ਜਿਹੜੀ ਆਹ ਖੇਤਾਂ ਦਾ ਪਾਣੀ ਹੈ, ਨਹਿਰੀ ਪਾਣੀ ਦੀ ਸਮੱਸਿਆ ਤੇ ਗੱਲ ਕੀਤੀ ਹੈ ਉਹਨਾਂ ਨੇ। ਉਹਨਾਂ ਨੇ ਗੱਲ ਕਹੀ ਹੈ ਮੁੱਖ ਮੰਤਰੀ ਸਾਹਿਬ ਨੇ ਵੀ ਹਰੀਕੇ ਹੈੱਡ ਤੋਂ ਦੋ ਨਹਿਰਾਂ ਜਾ ਰਹੀਆਂ ਨੇ ਰਾਜਸਥਾਨ ਨੂੰ ਤੇ ਇੱਕ Punjab ਨੂੰ, ਉਹਦੇ ਚੋਂ ਇੱਕ ਨਹਿਰ ਅਸੀਂ ਹੋਰ ਕੱਢਾਂਗੇ ਜਿਹੜੀ Punjab ਦੇ ਵਿੱਚ ਨੂੰ ਪਾਣੀ ਦੇਊਗੀ। ਉਹ ਕੱਢਦੇ ਨੇ ਕਿ ਨਹੀਂ ਕੱਢਦੇ ਤਾਂ ਦੇਖੋ ਅੱਗੇ ਦੱਸਣਗੇ। ਉਹਨਾਂ ਨੇ ਇਹ ਗੱਲ
ਇਹ ਜਾਊ ਕਿੱਧਰ ਬਾਪੂ ਜੀ? ਕੋਈ ਰੂਟ ਰਾਟ ਦੱਸਿਆ ਮਾੜਾ ਮੋਟਾ?
ਰੂਟ ਰਾਟ ਦਾ ਕੁਝ ਨਹੀਂ ਅਜੇ ਦੱਸਿਆ, ਅਜੇ ਤਾਂ
ਨਹੀਂ, ਰੂਟ ਉਹਦੇ ਨਾਲ ਹੀ
ਗੱਲਾਂ ਬਾਤਾਂ ਅਜੇ ਤਾਂ ਗੱਲਾਂ ਬਾਤਾਂ ਗਾ।
ਕਾਗਜ਼ ਦੇ ਵਿੱਚ ਗੱਲ ਕੀਤੀ ਹੈ, ਬਣੂਗੀ ਕਿ ਨਹੀਂ ਬਣੂਗੀ ਇਹ ਤਾਂ ਦੇਖੋ ਗਾਂਹ ਦੱਸਣਾ, ਸਾਨੂੰ ਰੂਟ ਦਾ ਪਤਾ, ਉਹ ਕਿੱਧਰ ਦੀ ਹੋਊ ਸਾਨੂੰ ਨਹੀਂ ਪਤਾ।
ਇਹ ਉਹਦੇ ਨਾਲ ਹੈ, ਜਿਹੜੀ ਰਾਜਸਥਾਨ ਵਾਲੀ ਦੇ ਨਾਲ ਨਿਕਲੂਗੀ
ਇਹ ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਵੀ ਪੁੱਛ ਲਿਓ। ਉਹਨਾਂ ਨੇ ਸਾਨੂੰ ਇਹ ਵਿਸ਼ਵਾਸ ਦਿਵਾਇਆ ਵੀ ਅਸੀਂ ਨਹਿਰ ਇੱਕ ਹੋਰ ਕੱਢਾਂਗੇ।
ਉਰਲੇ ਪਾਸੇ ਤਿੰਨ ਬਣਾ
ਤੇ Punjab ਸਰਕਾਰ ਵਿੱਤੀ ਸੰਸਥਾ ਦੇ ਕੋਆਪਰੇਟਿਵ ਬੈਂਕਾਂ ਸੁਸਾਇਟੀਆਂ ਦੇ ਕਰਜ਼ੇ ਦੇ ਲਿਮਟਾਂ ਦੀ ਹੱਦ ਹੋਰ ਵਧਾਈ ਜਾਵੇ। ਉਹਨਾਂ ਨੇ ਕਿਹਾ ਵੀ ਇਹ ਵਧਾਵਾਂਗੇ, ਸੁਸਾਇਟੀਆਂ ਦੇ ਵਿੱਚ ਵੀ ਜਿਹੜੇ ਹੋਰ ਕਰਜ਼ੇ ਅਸੀਂ ਮਤਲਬ ਦੇਵਾਂਗੇ।
ਜਿਹੜੇ ਨਵੇਂ ਰਹਿੰਦੇ ਆ ਉਹਨਾਂ ਦੇ ਬਣਾਵਾਂਗੇ।
ਇੱਕ ਟਰੈਕਟਰਾਂ ਦੀ ਰਜਿਸਟ੍ਰੇਸ਼ਨ ਹੈ ਜਿਹੜੀ ਵੀ ਇਹ ਖਤਮ ਹੋ ਜਾਂਦੀ ਹੈ 10-15 ਸਾਲ ਤੋਂ ਬਾਅਦ, ਇਹ ਸੰਦ ਪੁਰਾਣੇ ਹੋ ਜਾਂਦੇ ਨੇ, ਇਸ ਕਰਕੇ ਰਜਿਸਟ੍ਰੇਸ਼ਨ ਦੀ ਗੱਲ ਵਧਾਈ ਜਾਵੇ।
15 ਸਾਲ ਬਾਅਦ
ਇਹ ਉਹਨਾਂ ਨੇ ਹਾਂ ਹੂੰ ਜੀ ਕਹੀ ਹੈ ਵੀ ਚਿੱਠੀ ਲਿਖਾਂਗੇ ਤੇ ਕੀ ਕਰਦੇ ਨੇ ਇਹਦਾ ਮੈਨੂੰ ਬਹੁਤਾ ਨਹੀਂ ਪਤਾ।
ਸੈਂਟਰ ਦਾ ਪ੍ਰੋਗਰੈਸ
ਉਹਨਾਂ 5 ਸਾਲ ਬਾਅਦ ਹੋ ਜਾਂਦਾ, 5 ਸਾਲ ਬਾਅਦ।
ਤੇ ਅੰਮ੍ਰਿਤਸਰ ਦੀ ਇੱਕ ਸਬਜ਼ ਮੰਡੀ ਦੀ ਗੱਲ ਆਈ ਹੈ। ਉਹ ਅੰਮ੍ਰਿਤਸਰ ਦੀ ਸਬਜ਼ ਮੰਡੀ ਹੈ ਜਿਹੜੀ ਕਹਿੰਦੇ ਵੀ ਉੱਥੇ ਨਾ ਫੌਜੀ ਜਿਹੜਾ ਯੂਨਿਟ ਹੈ ਉਹਨੂੰ ਵਧਾਰਾ ਨਹੀਂ ਹੋਣ ਦੇ ਰਹੀ, ਇਸ ਕਰਕੇ ਉਹ ਫੌਜੀ ਮੰਡੀ ਸ਼ਿਫਟ ਕੀਤੀ ਜਾਵੇ।
ਮਿਲਟਰੀ ਹੈ ਜੀ,
ਇਹ ਕੁਲਦੀਪ ਧਾਲੀਵਾਲ ਦਾ ਏਰੀਆ, ਉਹ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਅਸੀਂ ਜ਼ਮੀਨ ਲੱਭ ਰਹੇ ਹਾਂ ਸਬਜ਼ ਮੰਡੀ ਵਾਸਤੇ, ਉਹ ਜਦੋਂ ਜ਼ਮੀਨ ਜੋ ਮਿਲ ਗਈ ਅਸੀਂ ਸਬਜ਼ ਮੰਡੀ ਨੂੰ ਬਾਹਰ ਕਰ ਦਿਆਂਗੇ, ਸਬਜ਼ ਮੰਡੀ ਬਾਹਰ ਹੋ ਜੂ। ਜੇ ਐਂ ਕਰਾਉਣ ਦਾ ਬਹੁਤ ਜਿਹੜੀ ਲੰਮੀਆਂ ਗੱਲਾਂ ਨੇ ਇਹ ਸਾਰੀਆਂ ਸਿੱਧੀਆਂ
ਤੁਹਾਡੀ
ਥੋੜੀ ਦੂਜਾ ਬਾਤ ਸ਼ਬਦ
ਹੋਣਗੀਆਂ।
ਸੰਤੁਸ਼ਟੀ ਹੋਈ ਹੈ ਕਿ ਨਹੀਂ ਹੋਈ, ਗੱਲ ਇਹ ਹੈ।
ਤੁਸੀਂ ਦੇਖੋ, ਸਾਡੀ ਜਿਹੜੀ ਸੰਤੁਸ਼ਟੀ ਹੁੰਦੀ ਆ, ਤੁਹਾਨੂੰ ਐ ਸਾਫ਼ ਸ਼ਬਦਾਂ 'ਚ ਕਹਾਂ, ਸਾਡੀ ਸੰਤੁਸ਼ਟੀ ਤਾਂ ਉਦੋਂ ਹੁੰਦੀ ਆ ਜਦੋਂ ਸਾਡੇ ਹੱਥ 'ਚ ਕੁਛ ਆ ਜਾਂਦਾ।
ਲਾਗੂ ਹੋ
ਅਜੇ ਤਾਂ ਆਹ ਕਾਗਜ਼ ਸਾਡੇ ਹੱਥ 'ਚ, ਤੁਸੀਂ ਲੈਣਾ ਤੁਸੀਂ ਲੈ ਲਓ।
ਨਹੀਂ ਮੰਨਣਾ, ਮੰਗਾ ਮੰਨੀਆਂ।
ਮੰਗ ਮੰਨੀ ਗਈ, ਮੰਗ ਪ੍ਰਵਾਨ ਕਰ ਲਈ, ਹਾਸਲ ਕਰਨ ਵਾਸਤੇ ਤਾਂ ਜ਼ੋਰ ਲਾਉਣਾ ਪੈਣਾ, ਲੜਨਾ ਪੈਣਾ।
ਸੰਘਰਸ਼ ਕਰਨਾ ਪਊਗਾ, ਸੰਘਰਸ਼ ਕਰਨਾ ਪਊਗਾ।
ਅੱਜ ਮੰਗਾਂ ਮੰਨੀਆਂ ਨੇ, ਹਾਸਲ ਕਰਨ ਵਾਸਤੇ ਆਰਡਰ ਲਾਉਣਾ ਪਊ। ਇਹ ਲੱਕੜ ਦੇ ਮੁੰਡੇ ਆ, ਇਹਦੇ ਤੇ ਬਹੁਤਾ ਨਹੀਂ ਵਿਸ਼ਵਾਸ ਕਰਨਾ ਚਾਹੀਦਾ।
ਹਾਂ,
ਇਹੀ ਤੁਹਾਨੂੰ ਹੌਸਲਾ,
ਇਹ ਰੋਂਦੇ ਘੱਟ ਨੇ, ਇਹਨਾਂ ਗੱਲ ਲੱਕੜ ਵਾਲੇ ਰੋਂਦੇ ਘੱਟ ਆ।
ਇਹ ਰੋਂਦੇ ਘੱਟ ਆ ਬਸ ਜੀ।
ਹਾਂ, ਕੰਮ ਕਰ ਜਾਂਦੇ ਨੇ ਕਹਿਣਾ ਪੂਰਾ।
ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਸਰਕਾਰ ਦੇ ਨਾਲ ਇਹ ਲੜਾਈ ਤੁਹਾਡੇ ਸਹਿਯੋਗ ਨਾਲ, ਕੇਂਦਰ ਨਾਲ ਹੋਵੇ ਭਾਵੇਂ ਇਸ ਨਾਲ ਹੋਵੇ, ਇਹ ਜਾਰੀ ਰਹੂ।
ਜਾਰੀ ਰਹੋ।
ਉਹਨੇ ਤੁਹਾਡੇ ਬੱਚਿਆਂ ਨੂੰ ਇਹਦੇ ਵਿੱਚ ਵੱਡਾ ਇੱਕ ਇਸ਼ੂ ਹੈ ਨਸ਼ਿਆਂ ਵਾਲਾ ਇਸ਼ੂ, ਜਿਹਤੇ ਸਰਕਾਰ ਨੂੰ ਅਸੀਂ ਕਿਹਾ ਵੀ ਇਹਦੇ ਤੇ ਤੁਸੀਂ ਵੀ ਜਿੰਨੇ ਬੈਠੇ ਹੋ ਇਹ ਤੋਂ ਤੁਸੀਂ ਵੀ ਪ੍ਰਭਾਵਿਤ ਹੋ, ਅਸੀਂ ਵੀ ਪ੍ਰਭਾਵਿਤ ਹਾਂ।
ਇਹ ਨਸ਼ਿਆਂ ਤੇ ਕੋਈ ਪੈਸਾ ਨਹੀਂ ਲੱਗਦਾ। ਇਹਦੇ ਵੱਡੇ ਮਗਰਮੱਛਾਂ ਨੂੰ ਫੜੋ, ਉਹਨਾਂ ਨੂੰ ਅੰਦਰ ਡੱਕੋ। ਆ ਜਿਹੜਾ ਤੁਹਾਡਾ ਤਰੀਕਾ ਹੈ ਬਣਾ ਹੋਇਆ ਵੀ 7000 ਬੰਦਿਆਂ ਤੇ ਅਸੀਂ ਪਰਚੇ ਦਰਜ ਕਰਕੇ ਜੇਲ੍ਹਾਂ 'ਚ ਬੰਦ ਕਰਤੇ, ਇੰਨੀ ਅਸੀਂ ਰਿਕਵਰੀ ਕਰ ਲਈ, ਇੰਨੀਆਂ ਅਸੀਂ ਜਾਇਦਾਦਾਂ ਜ਼ਬਤ ਕਰਤੀਆਂ। ਇਹ ਕਾਗਜ਼ੀ ਡਰਾਮਾ ਨਾ ਕਰੋ, ਇਹਨੂੰ ਪੱਕੇ ਤੌਰ ਤੇ ਹੱਲ ਕਰੋ। ਇਹ ਤੇ ਕੋਈ ਪੈਸਾ ਨਹੀਂ ਲੱਗਦਾ, ਕੋਈ ਇਕਨੋਮੀ ਨਹੀਂ ਲੱਗਦੀ। ਇਹ ਸਿਰਫ ਸਰਕਾਰ ਨੇ ਤੇ ਪ੍ਰਸ਼ਾਸਨ ਨੇ ਦਬਾਅ ਪਾ ਕੇ ਬੰਦ ਕਰਨਾ। ਲੋਕ ਤੁਹਾਡਾ ਸਹਿਯੋਗ ਦੇਣਗੇ, ਇਹ ਕੰਮ ਕਰ ਦਿਓ। ਇਹ ਤੇ ਅਸੀਂ ਨਿਕਲ ਕੇ ਕਿਹਾ।